ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਦੀਪ ਸਿੰਘ ਸਰਸਾ ਅੱਜ ਤੁਹਾਡੇ ਸਾਹਮਣੇ ਇੱਕ ਏਡਾ ਵੱਡਾ ਸਕੈਂਡਲ, ਇੱਕ ਏਡੇ ਸ਼ਕਤੀਸ਼ਾਲੀ ਬੰਦੇ ਵੱਲੋਂ ਜਿਹੜਾ ਜੋ ਕਰਤੂਤਾਂ ਕੀਤੀਆਂ ਜਾ ਰਹੀਆਂ ਨੇ, ਜੋ ਲੋਕਾਂ ਦੀਆਂ ਜ਼ਮੀਨਾਂ, ਜਿਸ ਤਰ੍ਹਾਂ ਕਿ ਪੰਚਾਇਤੀ ਜ਼ਮੀਨਾਂ ਜਿਹੜੀਆਂ ਨੇ, ਉਹ ਕਿਸ ਤਰੀਕੇ ਦੇ ਨਾਲ ਹੜੱਪੀਆਂ ਜਾ ਰਹੀਆਂ ਨੇ ਤੇ ਕੋਈ ਵੀ ਸਰਕਾਰ ਤੇ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਜਿਹੜਾ ਉਹ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਦਾ। ਮੇਰਾ ਕਹਿਣ ਤੋਂ ਭਾਵ ਹੈ ਕਿ ਆਪ ਸਭ ਨੂੰ ਪਤਾ ਹੈ ਕਿ ਮੁਖੀ ਡੇਰਾ ਰਾਧਾ ਸੁਆਮੀ ਸ੍ਰੀ ਗੁਰਿੰਦਰ ਸਿੰਘ ਢਿੱਲੋਂ, ਜੋ ਕਿ ਜ਼ਮੀਨ ਮਾਫੀਆ ਦਾ ਇੱਕ ਬਹੁਤ ਵੱਡਾ ਸਰਗਨਾ ਹੈ ਔਰ ਜਿਹਨੇ ਧਰਮ ਦਾ ਬੁਰਕਾ ਪਾਇਆ ਹੋਇਆ ਹੈ, ਜਿਹੜਾ ਲੋਕਾਂ ਨੂੰ ਇਹ ਗੱਲ ਕਹਿ ਰਿਹਾ ਹੈ ਕਿ ਲੋਕ ਇੱਥੇ ਇਸ ਕਰਕੇ ਡੇਰੇ ਤੇ ਜਾਂਦੇ ਨੇ ਕਿ ਸਾਨੂੰ ਮਰਨ ਤੋਂ ਬਾਅਦ ਜਿਹੜਾ ਉਹ ਸਵਰਗ ਦਿੱਤਾ ਜਾਵੇਗਾ, ਪਰ ਇੱਥੇ ਲੋਕਾਂ ਨੂੰ ਕਿਸ ਤਰ੍ਹਾਂ ਉਹਨਾਂ ਦੇ ਨਾਲ ਮਿਸਬਿਹੇਵ ਕੀਤਾ ਜਾ ਰਿਹਾ, ਕਿਵੇਂ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਜਿਹੜੀਆਂ ਨੇ ਖੋਹੀਆਂ ਜਾ ਰਹੀਆਂ ਨੇ, ਉਹਦੀ ਮੈਂ ਮਿਸਾਲ ਦੇਣ ਲੱਗਿਆ। ਮੇਰੀ ਇੱਕ ਬੇਨਤੀ ਹੈ, ਖਾਸ ਕਰਕੇ ਕਿਸਾਨ ਜਥੇਬੰਦੀਆਂ ਅਤੇ ਉਸ ਤੋਂ ਬਾਅਦ ਸਮੁੱਚੀ ਪ੍ਰੈਸ ਮੀਡੀਆ ਜਿਹੜਾ, ਉਹਨਾਂ ਨੂੰ ਬੇਨਤੀ ਹੈ, ਧਾਰਮਿਕ ਸ਼ਖਸੀਅਤਾਂ ਨੂੰ ਔਰ ਜਿਹੜੇ ਵੀ ਮਨੁੱਖਤਾ ਦੀ ਗੱਲ ਕਰਨ ਵਾਲੇ ਨੇ ਉਹਨਾਂ ਸਮੁੱਚੇ ਲੋਕਾਂ ਨੂੰ ਅਤੇ ਜਿਹੜੇ ਡੇਰਾ ਰਾਧਾ ਸੁਆਮੀ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੂੰ ਆਪਣਾ ਰਹਿਬਰ ਮੰਨਦੇ ਨੇ, ਉਹਨਾਂ ਸਾਰਿਆਂ ਨੂੰ ਅਪੀਲ ਹੈ ਕਿ ਇਸ ਬੰਦੇ ਨੇ ਹੁਣ ਤੱਕ ਕੀ ਕੀਤਾ ਤੇ ਕੀ ਕਰ ਰਿਹਾ ਹੈ, ਉਹਦੀ ਮਿਸਾਲ ਮੈਂ ਤੁਹਾਡੇ ਸਾਹਮਣੇ ਲੱਗਿਆ ਰੱਖਣ ਕਿ ਜਿਸ ਤਰ੍ਹਾਂ ਕਿ ਪਿੰਡ ਵੜੈਚ ਦੀ ਜਿਹੜੀ ਆ ਉਹ ਕਰੀਬ 400 ਏਕੜ ਪੰਚਾਇਤੀ ਜ਼ਮੀਨ ਜਿਹੜੀ ਇਹ ਹੜੱਪ ਕਰ ਗਿਆ, ਜਿਹਦੇ ਸਬੰਧ ਵਿੱਚ 79 ਕਨਾਲ 79 ਏਕੜ 5 ਕਨਾਲਾਂ 10 ਮਰਲੇ ਰਕਬਾ, ਜੋ ਕਿ ਸਾਲ 2015 ਦੇ ਵਿੱਚ ਇਹ ਬੋਲੀ ਕਰਕੇ ਪੰਚਾਇਤ ਨਾਲ, ਪੰਜਾਬ ਸਰਕਾਰ ਨਾਲ, ਪ੍ਰਸ਼ਾਸਨ ਅਧਿਕਾਰੀਆਂ ਨਾਲ ਮਿਲੀ ਭੁਗਤ ਕਰਕੇ ਆਪਣਾ ਰਸੂਖ ਵਰਤ ਕੇ ਤੇ ਇਹ ਫਰਜ਼ੀ ਬੋਲੀ ਕਰਕੇ ਤੇ ਜ਼ਮੀਨ ਲੈਣ ਜਾ ਰਿਹਾ ਸੀ। ਮੇਰੇ ਵੱਲੋਂ ਆ ਜਿਹੜਾ ਹਾਈ ਕੋਰਟ ਦੇ ਆਰਡਰ ਨੇ ਜਿਹੜੀ ਮੈਂ ਪਟੀਸ਼ਨ ਪਾਈ ਸੀ, ਇਹ ਪਟੀਸ਼ਨ CWP number 26958 ਸਾਲ 2015 ਦੇ ਵਿੱਚ ਜਿਹੜੀ ਕਿ ਮੈਂ ਇਹਨਾਂ ਦੇ ਖਿਲਾਫ ਇਹ PIL ਪਾਈ ਸੀ ਔਰ ਇਸ ਕੇਸ ਦੇ ਵਿੱਚ ਮੈਂ ਡੇਰਾ ਰਾਧਾ ਸੁਆਮੀ ਨੂੰ ਵੀ ਪਾਰਟੀ ਬਣਾਇਆ ਸੀ ਤੇ ਡੇਰਾ ਰਾਧਾ ਸੁਆਮੀ ਵੱਲੋਂ ਹਲਫੀਆ ਬਿਆਨ ਦਿੱਤਾ ਗਿਆ ਹਾਈ ਕੋਰਟ ਦੇ ਵਿੱਚ ਕਿ ਸਾਡਾ ਇਸ ਪੰਚਾਇਤੀ ਜ਼ਮੀਨ ਨਾਲ ਕੋਈ ਵੀ ਲਿੰਕ ਨਹੀਂ, ਨਾ ਸਾਡਾ ਕੋਈ ਕਬਜ਼ਾ ਹੈ, ਨਾ ਹੀ ਅਸੀਂ ਕੋਈ ਇਹ ਖਰੀਦਣੀ ਚਾਹੁੰਦੇ ਹਾਂ। ਜਦੋਂ ਕਿ ਅਸੀਂ ਵਿੱਚ ਲਿਖਿਆ ਸੀ ਕਿ ਮੌਕੇ ਤੇ ਵੀ ਕਬਜ਼ਾ ਇਹਨਾਂ ਦਾ, ਔਰ ਤੁਸੀਂ ਹੈਰਾਨ ਹੋਵੋਗੇ ਕਿ ਉਸ ਟਾਈਮ ਤੇ ਵੀ ਕਬਜ਼ਾ ਇਹਨਾਂ ਦਾ ਸੀ ਤੇ ਅੱਜ ਵੀ ਕਬਜ਼ਾ ਇਹਨਾਂ ਦਾ। ਹਾਈ ਕੋਰਟ ਦੇ ਜਿਹੜੇ ਆਦੇਸ਼ ਸਨ, ਉਹਨਾਂ ਨੇ ਇਹ ਜਿਹੜੀ ਬੋਲੀ ਹੋਣ ਜਾ ਰਹੀ ਸੀ, ਫਰਜ਼ੀ ਬੋਲੀ, ਉਸ ਬੋਲੀ ਦੇ ਉੱਤੇ ਰੋਕ ਲਾ ਦਿੱਤੀ। ਰੋਕ ਲਾਉਣ ਦੇ ਬਾਵਜੂਦ ਉਹ ਜਿਹੜੀ ਜ਼ਮੀਨ ਹੈ ਉਹ ਤੇ ਕਬਜ਼ਾ ਅੱਜ ਵੀ ਡੇਰੇ ਦਾ। ਪਿੰਡ ਵਾਲੇ ਡਰਦੇ ਬੋਲ ਨਹੀਂ ਰਹੇ, ਜਿਨ੍ਹਾਂ ਨੇ ਕਿ ਮੈਨੂੰ ਲਿਖਤੀ ਹਲਫੀਆ ਬਿਆਨ ਵੀ ਦਿੱਤੇ ਔਰ ਮੇਰੇ ਤੱਕ ਉਹਨਾਂ ਪਹੁੰਚ ਕੀਤੀ, ਜਿਸ ਕਰਕੇ ਮੈਂ ਹਾਈ ਕੋਰਟ 'ਚ ਗਿਆ ਸੀ। ਉਸ ਤੋਂ ਬਾਅਦ ਵੀ ਉਹਨਾਂ ਨੇ ਮੈਨੂੰ ਲਿਖ ਕੇ ਦਿੱਤਾ ਹੈ। ਲੇਕਿਨ ਇੱਕ ਗੱਲ ਦੱਸੋ, ਮੈਂ ਭਗਵੰਤ ਮਾਨ ਤੋਂ ਜਿਹੜਾ ਖਾਸ ਕਰਕੇ ਸਵਾਲ ਕਰਕੇ ਪੁੱਛਣਾ ਚਾਹੁੰਦਾ ਹੈ ਕਿ ਇਹ ਕਹਿੰਦੇ ਨੇ ਕਿ ਸਾਡੀ ਜਿਹੜੀ ਸਰਕਾਰ ਆ, ਇਹ ਆਮ ਪਾਰਟੀ, ਆਮ ਆਦਮੀ ਦੀ ਸਰਕਾਰ ਆ ਤੇ ਲੋਕਾਂ ਦੀ ਸੁਰੱਖਿਆ ਵਾਸਤੇ ਆ, ਲੋਕਾਂ ਦੇ ਹਿੱਤਾਂ ਵਾਸਤੇ ਆ, ਇਹ ਕਿਸਾਨਾਂ ਦੀ ਗੱਲ ਕਰਨ ਵਾਲੀ ਆ, ਇਹ ਆਮ ਬੰਦਿਆਂ ਦੀ ਰਖਵਾਲੀ ਕਰਦੀ ਆ। ਭਗਵੰਤ ਮਾਨ ਜੀ, ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਸਰਕਾਰ ਬਣਦਿਆਂ ਬੜੀਆਂ ਜ਼ਮੀਨਾਂ ਦੇ ਕਬਜ਼ੇ ਜਿਹੜੇ ਸੀ ਉਹ ਲਏ, ਪੰਚਾਇਤੀ ਜ਼ਮੀਨਾਂ ਦੇ ਕਬਜ਼ੇ ਛਡਵਾਏ। ਕਿਹਨਾਂ ਦੇ? ਜਿਨ੍ਹਾਂ ਕੋਲੇ ਕਿੱਲਾ, 1.5 ਕਿੱਲਾ, 2 ਕਿੱਲੇ, 4 ਕਿੱਲੇ ਪੰਚਾਇਤੀ ਜ਼ਮੀਨਾਂ ਸੀ, ਉਹਨਾਂ ਦੇ ਕਬਜ਼ੇ ਤੇ ਤੁਹਾਂ ਛਡਾ ਲਏ। ਪਰ ਆਹ ਡੇਰਾ ਰਾਧਾ ਸੁਆਮੀਆਂ ਦੇ ਖਿਲਾਫ ਹਾਈ ਕੋਰਟ ਦੇ ਵਿੱਚੋਂ ਆਰਡਰ ਹੋਣ ਦੇ ਬਾਵਜੂਦ ਅੱਜ ਤੱਕ ਪੰਚਾਇਤੀ ਜ਼ਮੀਨ ਦਾ ਕਬਜ਼ਾ ਕਿਉਂ ਨਹੀਂ ਛਡਾਇਆ ਗਿਆ? ਔਰ ਮੈਂ ਦੱਸਣਾ ਚਾਹੁੰਦਾ ਹਾਂ ਕਿ ਮੇਰੇ ਕੋਲ ਆ ਕਰੀਬ ਬਿਆਸ ਦੇ ਨੇੜੇ ਨੇੜੇ ਜਿਹੜੇ 25-30 ਪਿੰਡ ਨੇ ਦੋਵਾਂ ਜ਼ਿਲ੍ਹਿਆਂ ਦੇ, ਇਹ ਵੱਖਰੇ ਵੱਖਰੇ ਕੇਸ ਨੇ, 30-35 ਕੇਸ ਨੇ, ਜਿਹੜੇ ਕਿ ਮੈਂ ਸਾਰੇ ਹੁਣ ਤਿਆਰ ਕਰ ਲਏ ਆ ਔਰ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਮੀਡੀਆ ਰਾਹੀਂ ਵੀ ਰੱਖ ਰਹੇ ਹਾਂ ਅਤੇ ਇਹਦੀਆਂ ਜਿਹੜੀਆਂ ਕਾਪੀਆਂ ਨੇ ਮੈਂ ਕੇਸਾਂ ਦੀਆਂ, ਇਹ ਚੀਫ ਸੈਕਟਰੀ, ਡੀਸੀ ਅੰਮ੍ਰਿਤਸਰ ਤੇ ਚੀਫ ਸੈਕਟਰੀ ਤੱਕ ਪਹੁੰਚ ਕਰਕੇ ਉਹਨਾਂ ਨੂੰ ਵੀ ਦੇ ਰਹੇ ਹਾਂ। ਔਰ ਮੇਰੇ ਤੱਕ ਹਿਮਾਚਲ ਤੋਂ, ਯੂਪੀ ਤੋਂ ਔਰ ਵੱਖ-ਵੱਖ ਸੂਬਿਆਂ ਤੋਂ, ਮੱਧ ਪ੍ਰਦੇਸ਼ ਤੋਂ, ਬਹੁਤ ਸਾਰੇ ਸੂਬਿਆਂ ਤੋਂ ਮੇਰੇ ਤੱਕ ਜਿਹੜੇ ਇਹਨਾਂ ਡੇਰਿਆਂ ਦੇ ਕੋਲ ਉੱਥੇ ਰਹਿੰਦੇ ਨੇ, ਜਿਸ ਤਰ੍ਹਾਂ ਇਹਨਾਂ ਨੇ ਜਿੱਥੇ-ਜਿੱਥੇ ਡੇਰੇ ਬਣਾਏ ਨੇ, ਉਹਨਾਂ ਡੇਰਿਆਂ ਦੇ ਕਾਰਨ ਜਿਸ ਤਰ੍ਹਾਂ ਇਹਨਾਂ ਨੇ ਜ਼ਮੀਨਾਂ ਤੇ ਕਬਜ਼ੇ ਕੀਤੇ ਨੇ, ਉਹ ਮੇਰੇ ਕੋਲ ਪਹੁੰਚ ਰਹੇ ਨੇ ਔਰ ਕਾਫੀ ਕੇਸ ਮੇਰੇ ਕੋਲ ਆ ਚੁੱਕੇ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹ ਸਰਕਾਰ ਤੱਕ ਔਰ ਹਾਈ ਕੋਰਟ 'ਚ ਵੀ ਜਿਸ ਤਰ੍ਹਾਂ ਮੇਰੇ ਕੇਸ ਚੱਲ ਰਹੇ ਨੇ, ਬਹੁਤ ਸਾਰੇ ਕੇਸ ਆ ਜਿਹੜੇ ਹਾਈ ਕੋਰਟ 'ਚ, ਇੱਕ ਕੇਸ ਨਹੀਂ, ਇਹ ਮੈਂ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਲਿਆਵਾਂਗਾ। ਜਿਸ ਤਰ੍ਹਾਂ ਅੱਜ ਪਿੰਡ ਵੜੈਚ ਦੀ 80 ਕਿੱਲੇ ਜ਼ਮੀਨ ਦੀ ਇਹ ਪਟੀਸ਼ਨ ਪਾਈ ਸੀ ਹਾਈ ਕੋਰਟ 'ਚ, ਕਰੀਬ 400 ਏਕੜ ਜ਼ਮੀਨ ਹੈ ਜਿਹੜੀ ਇਹਨਾਂ ਨੇ ਸਾਰੀ ਹੜੱਪ ਕਰ ਲਈ ਆ। ਔਰ ਕਿਸ ਤਰੀਕੇ ਦੇ ਨਾਲ ਇਹ ਗੁਰਦੁਆਰਿਆਂ ਦੀਆਂ ਜ਼ਮੀਨਾਂ ਤੇ ਕਬਜ਼ੇ, ਫਰਜ਼ੀ ਰਜਿਸਟਰੀਆਂ, ਮਰਿਆਂ ਬੰਦਿਆਂ ਦੀਆਂ ਰਜਿਸਟਰੀਆਂ, ਇਹ ਸਾਰੇ ਕੇਸ ਮੈਂ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਮੀਡੀਆ ਰਾਹੀਂ ਰੱਖਾਂਗਾ। ਔਰ ਮੇਰੀ ਭਗਵੰਤ ਮਾਨ ਨੂੰ ਇਹ ਅਪੀਲ ਹੈ ਕਿ ਜੇ ਤੂੰ ਪੰਜਾਬ ਦਾ ਮੁੱਖ ਮੰਤਰੀ ਹੈ, ਆਪਣੇ ਆਪ ਨੂੰ ਲੋਕ ਹਿਤੈਸ਼ੀ ਕਹਾਉਣਾ ਹੈ, ਤੇ ਫਿਰ ਤੇਰੀ ਇੱਕ ਜ਼ਿੰਮੇਵਾਰੀ ਬਣਦੀ ਆ, ਜੋ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਲੋਕ ਜਿਹੜੀਆਂ ਪੰਚਾਇਤੀ ਜ਼ਮੀਨਾਂ ਜਾਂ ਸਰਕਾਰੀ ਜ਼ਮੀਨਾਂ ਜਾਂ ਦਰਿਆਵਾਂ ਜਾਂ ਜ਼ਮੀਨਾਂ ਜਿਹੜੀਆਂ ਲੋਕਾਂ ਨੇ ਕਬਜ਼ੇ ਕੀਤੇ ਆ, ਨਜਾਇਜ਼ ਕਬਜ਼ੇ ਛਡਾਵਾਂਗੇ। ਤੇ ਭਗਵੰਤ ਜੀ ਮਾਨ ਜੀ, ਇਹ ਡੇਰਾ ਰਾਧਾ ਸਵਾਮੀਆਂ ਦਾ ਜਿਹੜਾ ਕਬਜ਼ਾ ਨਜਾਇਜ਼ ਹੈ, ਇਹ ਤੁਸੀਂ ਕਿਉਂ ਨਹੀਂ ਛਡਾ ਰਹੇ? ਸੋ ਮੈਂ ਤੁਹਾਡੇ ਸਾਹਮਣੇ ਇਹ ਜਿਹੜਾ ਕੇਸ ਰੱਖਿਆ, ਇਸੇ ਤਰ੍ਹਾਂ ਮੈਂ ਤੁਹਾਡੇ ਸਾਹਮਣੇ ਹਰ ਰੋਜ਼ ਇਸ ਤਰ੍ਹਾਂ ਦੇ ਕੇਸ ਲਿਆ ਰਿਹਾ ਅਤੇ ਪੂਰੇ ਦੇਸ਼ ਦੇ ਵਿੱਚ ਜਿੱਥੇ ਜਿੱਥੇ ਇਹਨਾਂ ਡੇਰੇ ਬਣਾਏ ਨੇ, ਉੱਥੋਂ ਦਾ ਸਾਰਾ ਜਿਹੜਾ ਡਾਟਾ ਇਕੱਠਾ ਕਰਕੇ ਤੇ ਸੁਪਰੀਮ ਕੋਰਟ ਤੱਕ ਵੀ ਜਿਹੜੀ ਆ ਮੈਂ ਪਹੁੰਚ ਕਰਾਂਗਾ। ਵੇਖਣਾ ਕਿ ਹੁਣ ਪੰਜਾਬ ਸਰਕਾਰ ਜਿਹਨੇ ਕਿੱਲੇ ਕਿੱਲੇ, ਦੋ ਦੋ ਕਿੱਲੇ ਤੇ ਪੰਚਾਇਤੀ ਜ਼ਮੀਨਾਂ ਦੇ ਜਿਹੜੇ ਸੀ ਉਹ ਕਬਜ਼ੇ ਛਡਾ ਲਏ ਲੋਕਾਂ ਕੋਲੋਂ, ਤੇ ਇਸ ਜ਼ਮੀਨ ਮਾਫੀਆ ਤੋਂ, ਇਹ ਧਰਮ ਦੇ ਠੇਕੇਦਾਰ ਕੋਲੋਂ, ਇਹ ਜਿਹੜਾ ਐਡਾ ਵੱਡਾ ਜ਼ਮੀਨ ਮਾਫੀਆ ਜਿਹਨੇ ਆਰਮੀ ਦੀਆਂ ਜ਼ਮੀਨਾਂ ਤੇ ਕਬਜ਼ੇ, ਦਰਿਆਵਾਂ ਦੀਆਂ ਜ਼ਮੀਨਾਂ ਤੇ ਕਬਜ਼ੇ, ਪੰਚਾਇਤੀ ਜ਼ਮੀਨਾਂ ਤੇ ਕਬਜ਼ੇ, ਮਰੇ ਬੰਦਿਆਂ ਦੀਆਂ ਜ਼ਮੀਨਾਂ ਤੇ ਕਬਜ਼ੇ। ਤੁਸੀਂ ਵੇਖੋ ਹਿਮਾਚਲ ਦੇ ਵਿੱਚ ਕਿਸ ਤਰ੍ਹਾਂ ਉੱਥੇ ਜਿਹੜਾ ਉਹ ਚੱਲ ਰਿਹਾ, ਉੱਥੇ ਉਹਦੇ ਲੋਕਾਂ ਨੇ ਰੈਲੀ ਵੀ ਕੀਤੀ ਹੈ ਅਤੇ ਬਹੁਤ ਵੱਡਾ ਉੱਥੋਂ ਦੇ ਲੋਕਾਂ ਨੇ ਮਾਰਚ ਕੀਤਾ। ਉੱਥੇ ਵੀ ਕਿਸ ਤਰੀਕੇ ਦੇ ਨਾਲ ਇਹ ਜਿਹੜੀਆਂ ਪਹਾੜੀ ਇਲਾਕਾ ਉਹਨੂੰ ਕਿਸ ਤਰ੍ਹਾਂ ਉੱਤੇ ਜਿਹੜੇ ਹੈਗੇ ਨੇ ਉੱਥੇ ਪੋਪਲੈਨਾਂ, ਜੇਸੀਬੀਆਂ ਅਤੇ ਜਿਹੜੇ ਵੱਡੇ ਵੱਡੇ ਉੱਥੇ ਟਰੈਕਟਰ ਲਾ ਕੇ ਤੇ ਕਿਸ ਤਰ੍ਹਾਂ ਪਹਾੜੀਆਂ ਜਿਹੜੀਆਂ ਉਹਨਾਂ ਨੂੰ ਪੱਧਰੀਆਂ ਕਰਕੇ ਜਿੱਤਿਆਂ ਨਾਲਿਆਂ ਰਾਹੀਂ ਬਰਸਾਤੀ ਪਾਣੀ ਚੱਲਦਾ, ਉਹ ਨਾਲੇ ਕਿਸ ਤਰ੍ਹਾਂ ਪੂਰੇ ਜਾ ਰਹੇ ਨੇ। ਜਿਵੇਂ ਕਿ ਇੱਥੇ ਆ ਤੁਹਾਡੇ ਸਾਹਮਣੇ ਆ ਹਿਮਾਚਲ ਦੇ ਵਿੱਚ ਜਿਹੜੀ ਉੱਥੋਂ ਦੇ ਲੋਕਾਂ ਨੇ ਰੈਲੀ ਕੱਢੀ ਆ, ਤੁਹਾਨੂੰ ਵਿਖਾਈ ਜਾ ਰਹੀ ਹੈ।
ਇਹ ਕਿਸ ਤਰੀਕੇ ਨਾਲ ਆ ਤੁਸੀਂ ਵੇਖੋ ਕਿ ਕਿਸ ਤਰੀਕੇ ਨਾਲ ਆ ਹਿਮਾਚਲ ਦੀ ਇਹ ਵੀਡੀਓ ਤੁਹਾਡੇ ਕੋਲੇ ਆ। ਇਹ ਲੋਕ ਵੀ ਮੇਰੇ ਤੱਕ ਪਹੁੰਚ ਕੀਤੀ ਆ, ਹੋਰ ਵੀ ਬਹੁਤ ਸਾਰੇ ਲੋਕ ਆ ਰਹੇ ਨੇ। ਸੋ ਇਸ ਜਿਹੜਾ ਇਸ ਟਾਈਮ ਦੇ ਉੱਤੇ ਆਪਣੇ ਆਪ ਨੂੰ ਧਰਮ ਦਾ ਠੇਕੇਦਾਰ, ਆਪਣੇ ਆਪ ਨੂੰ ਜਿਹੜਾ ਉਹ ਇੱਕ ਧਾਰਮਿਕ ਡੇਰਾ ਕਹਾਉਣ ਵਾਲਾ, ਜਿੱਥੇ ਕਰੋੜਾਂ ਲੋਕ ਆਉਂਦੇ ਨੇ ਔਰ ਜਿੱਥੇ ਸਾਰੀਆਂ ਰਾਜਨੀਤਿਕ ਪਾਰਟੀਆਂ ਉਹਦੇ ਤਲੇ ਚੱਟਦੀਆਂ ਨੇ, ਇਹ ਜਿੰਨੇ ਵੀ ਕਾਂਗਰਸੀ ਨੇ, ਅਕਾਲੀ ਨੇ, ਆਮ ਪਾਰਟੀ ਵਾਲੇ ਆ, ਬੀਜੇਪੀ ਵਾਲੇ ਆ, ਜਾਂ ਜਿਹੜੇ ਧਾਰਮਿਕ ਆਪਣੇ ਆਪ ਨੂੰ ਕਹਾਉਣ ਵਾਲੇ ਲੋਕ, ਚਾਹੇ ਉਹ ਕੋਈ ਵੀ ਆ, ਜਿਹੜਾ ਇਸ ਡੇਰੇ ਤੇ ਜਾਂਦਾ, ਉਹਨਾਂ ਨੂੰ ਮੇਰਾ ਖੁੱਲ੍ਹਾ ਚੈਲੰਜ ਆ ਵੀ ਆ ਜਿਹੜੇ ਮੇਰੇ ਕੋਲ ਕੇਸ ਨੇ, ਜੋ ਆ ਸਬੂਤ ਨੇ, ਆਓ ਜੇ ਤੁਹਾਡੇ 'ਚ ਕਿਸੇ 'ਚ ਹਿੰਮਤ ਹੈ ਤੇ ਜਿੱਥੇ ਵੀ ਤੁਹਾਡੀ ਜੀ ਕਰਦਾ, ਜਿਹੜੇ ਵੀ ਚੈਨਲ ਤੇ ਕਹੋ, ਮੈਂ ਉਸ ਚੈਨਲ ਤੇ ਬੈਠਣ ਨੂੰ ਤਿਆਰ ਆ ਤੇ ਫਿਰ ਤੁਹਾਨੂੰ ਦੱਸਾਂਗਾ ਵੀ ਆ ਕਿਸ ਤਰ੍ਹਾਂ ਇਹ ਲੋਕਾਂ ਦੀਆਂ ਜ਼ਮੀਨਾਂ ਕਿਵੇਂ ਦਰਿਆ ਜਿਹੜੇ ਨੇ ਉਹਨਾਂ ਦੇ ਵਹਾਅ ਬਦਲ ਰਿਹਾ, ਇਹ ਸਾਰਾ ਤੁਹਾਡੇ ਸਾਹਮਣੇ ਮੈਂ ਲਿਆ ਰਿਹਾ। ਤੇ ਮੇਰੀ ਸਿਰਫ ਦੁਬਾਰਾ ਫੇਰ ਖਾਸ ਕਰਕੇ ਮੀਡੀਆ ਨੂੰ ਅਤੇ ਮਾਨਵਤਾ ਦੀ ਗੱਲ ਕਰਨ ਵਾਲਿਆਂ ਨੂੰ ਔਰ ਜਿਹੜੇ ਲੋਕ ਜਿਨ੍ਹਾਂ ਦੇ ਨਾਲ ਧੱਕੇ ਹੋ ਰਹੇ ਨੇ, ਉਹਨਾਂ ਨੂੰ ਵੀ ਅਪੀਲ ਆ ਵੀ ਉੱਠੋ। ਜਿਸ ਤਰ੍ਹਾਂ ਹਿਮਾਚਲ ਵਾਲਿਆਂ ਨੇ ਰੈਲੀ ਕੱਢੀ ਆ, ਇਸੇ ਤਰ੍ਹਾਂ ਬਿਆਸ ਦੇ ਲਾਗੇ ਲਾਗੇ ਵੀ ਪਿੰਡਾਂ ਦੇ ਵਿੱਚ ਜਾ ਕੇ ਜਾਂ ਯੂਪੀ ਦੇ ਵਿੱਚ ਉੱਥੇ FIR ਵੀ ਇਹਨਾਂ ਦੇ ਚੇਲਿਆਂ ਦੇ ਖਿਲਾਫ ਹੋ ਚੁੱਕੀਆਂ ਨੇ। ਸਾਰੇ ਡਾਕੂਮੈਂਟ ਮੇਰੇ ਕੋਲ ਆ ਰਹੇ ਨੇ, ਮੋਹਾਲੀ ਦਾ ਵੀ ਆ ਰਿਹਾ। ਸੋ ਸਾਰੇ ਦੇ ਸਾਰੇ ਆਪਾਂ ਇਹਨੂੰ ਲਿਆਉਣੇ ਨੇ। ਸੋ ਮੀਡੀਆ ਨੂੰ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ, ਔਰ ਜਿਨ੍ਹਾਂ ਦੇ ਕੋਲ ਆ ਸਾਡੀ ਵੀਡੀਓ ਆ ਰਹੀ ਆ, ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਜੇਕਰ ਡੇਰਾ ਜਾਂ ਡੇਰੇ ਦੇ ਜਿਹੜੇ ਵੀ ਆਪਣੇ ਆਪ ਨੂੰ ਬਹੁਤ ਹਿਤੈਸ਼ੀ ਕਹਾਉਂਦੇ ਨੇ, ਜਿਹੜੇ ਇਹਨੂੰ ਧਾਰਮਿਕ ਮੁਖੀ ਮੰਨਦੇ ਨੇ, ਉਹਨਾਂ ਲੋਕਾਂ ਨੂੰ ਮੇਰੀ ਅਪੀਲ ਆ ਵੀ ਆਜੋ ਮੇਰੇ ਨਾਲ ਬੈਠ ਕੇ ਵਿਚਾਰ ਕਰ ਲਓ। ਜੇਕਰ ਇਹ ਜ਼ਮੀਨ ਮਾਫੀਆ ਦਾ ਸਰਗਨਾ ਮੈਂ ਇਹਨੂੰ ਸਾਬਤ ਨਾ ਕਰ ਸਕਾਂ ਔਰ ਕਿਸ ਤਰੀਕੇ ਦੇ ਨਾਲ ਇਹ ਲੋਕਾਂ ਦੀਆਂ ਜ਼ਮੀਨਾਂ, ਪੰਚਾਇਤੀ ਜ਼ਮੀਨਾਂ, ਮਰਿਆਂ ਬੰਦਿਆਂ ਦੀਆਂ ਜ਼ਮੀਨਾਂ, ਆਮ ਗਰੀਬਾਂ ਦੀਆਂ ਜ਼ਮੀਨਾਂ, ਗੁਰਦੁਆਰਿਆਂ ਦੀਆਂ ਜ਼ਮੀਨਾਂ ਇਹ ਕਿਸ ਤਰ੍ਹਾਂ ਹੜੱਪ ਕਰ ਰਿਹਾ, ਜੇ ਸਾਬਤ ਨਾ ਕਰ ਸਕਾਂ ਤੇ ਤੁਸੀਂ ਜੋ ਮਰਜ਼ੀ ਆ ਮੇਰੇ ਤੇ ਐਕਸ਼ਨ ਲੈ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।